ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ ਜੀ। ਅੱਜ ਆਪਾਂ ਆਏ ਹੋਏ ਹਾਂ tournament ਖੇਲਣ ਬਰੇਸ਼ੀਆ ਦੇ ਵਿੱਚ, ਜਿੱਥੇ ਆਪਾਂ ਆਏ ਹੋਏ। ਲੋਕੇਸ਼ਨ ਬੜੀ ਸੋਹਣੀ ਆ, ਗਰਾਊਂਡ ਬੜੇ ਘੈਂਟ ਆ, ਪੂਰੀ ਐਨ ਇੰਡੀਆ ਵਾਲੀ ਫੀਲਿੰਗ ਆਉਂਦੀ ਹੈ ਇੱਥੇ ਆ ਕੇ। ਪੂਰਾ ਗੋਲ ਗਰਾਊਂਡ ਆ ਪੂਰਾ ਐਨ। ਗਰਾਊਂਡ ਤਿੰਨ ਚਾਰ ਆ ਉਰੇ ਇਕੱਠੇ ਹੀ। ਇਸ ਜਗ੍ਹਾ ਮੈਂ ਉਚਾਈ ਤੇ ਖੜਾ, ਜਦੋਂ ਉੱਪਰ ਤੋਂ ਖੜ ਕੇ ਦੇਖਦੇ ਨਾ ਗਰਾਊਂਡ ਨੀਚੇ, ਪੂਰੇ ਘੈਂਟ ਲੱਗਦੇ ਆ ਪੂਰੇ। ਉਧਰ ਮੁੰਡੇ ਪ੍ਰੈਕਟਿਸ ਲੱਗੇ ਹੋਏ ਕਰਨ, ਵਾਰਮ ਅਪ ਹੋ ਰਹੇ ਆ, ਕਿਉਂਕਿ ਇਹ ਗਰਾਊਂਡ ਥੋੜ੍ਹਾ ਜਿਹਾ ਉਸ ਜੀ ਤੇ ਗਿੱਲਾ ਪਿਆ ਹੋਇਆ ਪਤਾ, ਉਹਨੂੰ ਸੁਕਾਇਆ ਮਾੜਾ ਜਿਹਾ, ਹੁਣ ਰੱਸਾ ਰੁੱਸਾ ਘੁਮਾ ਕੇ ਹੁਣ ਖੇਲਣ ਯੋਗ ਬਣਿਆ। ਘੈਂਟ ਗੱਲਬਾਤ ਆ ਤੇ ਦੇਖਦੇ ਆ ਅੱਜ ਕਿਵੇਂ ਰਹਿੰਦੀ ਆਪਣੀ ਟੀਮ। ਉਹ ਤੱਕ ਪਰਾਂ ਦਾ ਕੰਮ ਆ ਪੂਰੀ, ਤਿੰਨ ਚਾਰ ਗਰਾਊਂਡ ਆ ਇਹ ਲੰਬੇ ਲੰਬੇ। ਹਾਂਜੀ ਹਾਂਜੀ, ਨਹੀਂ ਸਹੀ ਆ, ਸਹੀ ਆ। ਹਾਂਜੀ ਗੁਰੂ ਜੀ, ਠੰਡ ਲੱਗਦੀ ਹੈ? ਦੱਸੋ ਫਿਰ ਅੱਜ ਦੇ ਮੈਚ ਬਾਰੇ, ਕਿਵੇਂ ਆਪਣੀ ਟੀਮ, ਕਿਹੜੇ ਕਿਹੜੇ ਪਲੇਅਰ ਆਪਣੀ ਟੀਮ 'ਚ?
ਪਤਾ ਨੀ ਟੀਮ ਮੈਂ ਤਾਂ ਵੇਖੀ ਵੀ ਨੀ ਟੀਮ ਕਿਹੜੀ ਟੀਮ ਆ।
ਬਾਹਰੋਂ ਹੀ ਸੱਦਿਆ ਆਪਣੇ ਕੋਈ?
ਨਹੀਂ, ਆਪਣੇ ਸਾਰੇ ਅੰਦਰ ਵਾਲੇ ਹੀ ਆ।
ਹਾਂ, ਅੱਛਾ, ਠੀਕ ਆ ਟੀਮ ਉਹਦਾ ਵਧੀਆ
ਠੀਕ ਠੀਕ ਹੈ, ਤੁਹਾਨੂੰ ਦਿਖਾਵਾਂਗੇ ਮੈਚ ਪੂਰਾ ਵਿਖਾਵਾਂਗੇ।
ਬਣ ਜੂ ਅੱਜ ਕੱਪ ਬਣ ਜੂ ਆਪਣਾ।
ਪਹਿਲਾ ਮੈਚ ਜਿੱਤ ਲਈਏ ਪਹਿਲਾਂ।
ਬਸ ਪਹਿਲੇ ਮੈਚ ਦੀ ਗੇਮ ਹੈ, ਪਹਿਲਾ ਮੈਚ ਨਹੀਂ ਨਿਕਲਦਾ ਹੱਥੋਂ।
ਪਹਿਲਾ ਮੈਚ ਸਾਲਾ ਫਸ ਜਾਂਦਾ ਹੈ।
ਸਹੀ ਗੱਲ ਆ। ਲੋ ਜੀ, ਉਧਰ ਲਾਈਵ ਵੀ ਲੱਗ ਗਿਆ, ਸਾਰਾ ਕੁਝ ਹੋ ਗਿਆ।
ਗਾਹੀ ਫਾਈਨਲ ਤੇ ਜਿੱਤ ਲੈ, ਫਾਈਨਲ ਨਹੀਂ।
ਪਹਿਲਾ ਮੈਚ ਸਟਾਰਟ ਹੋਣ ਲੱਗਿਆ ਬਾਈ ਦਸ ਵਜੇ ਪੂਰੇ। ਸਮਾਨ ਕੱਢ ਰਹੇ ਹਾਂ ਹੁਣ ਆਪਾਂ। ਤੇ ਦੱਸੋ ਬਾਈ ਇਹ ਟੀਮ ਬਾਰੇ ਕੋਈ ਮਾੜਾ ਮੋਟਾ।
ਮਾੜਾ ਮੋਟਾ ਦੱਸਾਂ?
ਹਾਂ, ਮਾੜਾ ਮੋਟਾ ਦੱਸ ਦਿਓ।
ਮਾੜਾ ਮੋਟਾ ਭਾਜੀ, ਆਪਣਾ ਦੂਸਰਾ ਮੈਚ ਆ।
ਹਾਂ, ਦੂਜਾ ਕਿ ਤੀਜਾ?
ਦੂਜਾ। ਤਿੰਨੇ ਤਿੰਨੇ ਗਰਾਊਂਡਾਂ ਉਹਨਾਂ ਨੇ ਲੱਲੀਆਂ ਨੇ।
ਅੱਛਾ ਜੀ,
ਆਪਣਾ ਦੂਸਰਾ ਮੈਚ ਆ, ਇਹ ਤੋਂ ਅਗਲਾ ਮੈਚ ਆ ਗਰਾਊਂਡ ਦੇ ਵਿੱਚ ਗੋਤੋਲੈਂਗੋ ਟੀਮ ਨਾਲ।
ਓਕੇ ਸਰ, ਸਹੀ ਹੈ। ਫਿਰ ਤਾਂ ਵਾਰਮ ਅਪ ਹੋਈਏ।
ਤੁਸੀਂ ਵਰਮਾ ਭੋਵੋ, ਆਈ ਛੇ ਓਵਰ ਪੈਰੀ ਕਰਿਆਈਏ।
ਹਾਂ, ਕਰੋ ਕਰੋ। ਲੋ ਜੀ, ਇੱਧਰ ਪੱਲੀ ਗੈਂਗ ਆ ਗਈ ਹੈ। ਠੀਕ ਹੈ ਜੀ। ਲੋ ਜੀ, ਬਿਸ਼ੂ ਵੀ ਨਿਕਲਿਆ ਗੱਡੀ ਚੋਂ।
ਨਾਲ ਮੇਰਾ ਭਰਾ ਪਤਾ ਕਰੀ ਮੈਂ ਤੁਹਾਨੂੰ ਦੱਸਦਾ।
ਬਲਾ ਬਲਾ ਸਮਾਨ ਇਹ ਬਹੁਤ ਲੈ ਕੇ ਆਏ ਇਸ ਤਾਂ ਨਿਕਲੇ ਦਸ ਬੰਦੇ ਸਮਾਨ ਕੱਢਣ ਲੱਗੇ ਹੋਏ ਆ।
ਪਤਾ ਕਰੀ, ਇੱਥੇ ਸਾਰੀਆਂ ਬੋਲਾਂ ਕੁਲਵੀਰ ਨੂੰ ਦੇਣਾ ਤੇ ਉਹ ਕੱਢ। ਕਬੀਰ ਭਾਜੀ,
ਲੋ ਜੀ, ਸਰਵਣ ਜੀ ਨੇ ਨਵੇਂ ਬੂਟ ਲਿਆਂਦੇ,
ਉਹ ਤਾਂ ਪੁਰਾਣੇ ਹੋ ਗਏ ਉਹਦਾ, ਅੱਜ ਨਵੇਂ ਪਾਉਣ ਲੱਗਾ ਉਹਦਾ।
ਪੁਰਾਣੇ ਹੋ ਗਏ ਚੱਲ ਥੋੜੇ ਜਿਹੇ। ਹਾਂ, ਸਹੀ ਹੈ। ਪੂਰੀ ਟੀਮ ਐਨ ਉਹਦੇ ਵਿੱਚ ਆ ਪੂਰੀ ਐਨ, ਕਿਆ ਕਹਿੰਦੇ ਨੇ ਉਹਦੇ ਵਿੱਚ, ਜਾਹੋ ਜਲਾਲ ਚ ਪੂਰੇ ਗਰਮ ਆ ਪੂਰੇ ਅੱਜ।
ਉਹਨਾਂ ਜ਼ਿਆਦਾ ਤੁਸੀਂ ਗਰਮ ਹੋਣਾ ਨਾ ਕਿ ਜੋ ਬੈਟ ਫੜ ਕੇ।
ਗਰਾਊਂਡ ਦੇ ਬਾਹਰ ਫੁੱਲ ਗਰਮ ਹੁੰਦੇ ਆ ਇਹ। ਲੋ ਜੀ, ਅਸੀਂ ਮਾੜੇ ਮੋਟੇ ਛੋਟੇ ਮੋਟੇ ਬਲੌਗਰ ਨਹੀਂ ਹੈਗੇ ਅਸੀਂ, ਸਾਡੇ ਕੋਲ ਡਰੋਨ ਵੀ ਹੈ, ਡੀ ਜੀ ਆਈ।
ਉਹ ਰੁਕ ਜਾ,
ਵਾਹ, ਹੈ ਕਿੱਥੇ ਡਰੋਨ? ਉਹ ਬਲਾ ਦਿਖਦਾ ਹੀ ਨਹੀਂ ਹੈਗਾ। ਮਾੜਾ ਥੱਲੇ ਕਰ ਭਾ ਉਹਨੂੰ। ਵਧੀਆ ਬਣ ਰਹੀ ਵੀਡੀਓ, ਘੈਂਟ ਆ। ਜਿਹੜੀ ਡਰੋਨ ਨਾਲ ਵੀਡੀਓ ਬਣਦੀ ਨਾ, ਉਹ ਗੱਲਬਾਤ ਵੱਖਰੀ ਹੋ ਜਾਂਦੀ ਹੈ।
ਬੈਟਰੀ ਲੈ ਇਹ ਡੱਬੇ ਜਿੱਥੇ ਤੁਰਿਆ ਸੀ।
ਇਹ ਡੱਬੇ ਤੇ ਹੋਊਗਾ। ਕਮਾਲ ਆ ਯਾਰ, ਹਨਾ?
ਆ ਗਿਆ ਆ ਗਿਆ। ਆ ਪੂਰਾ ਵਧੀਆ ਸ਼ਾਟ ਲੈ ਹੋਇਆ
ਫੜੀ ਯਾਰ ਇੱਕ ਮਿੰਟ।
ਡਰੋਨ ਨਾਲ ਫੋਟੋ। ਲੋ ਜੀ, ਟੌਸ ਜਿੱਤਣ ਦੀ ਖੁਸ਼ੀ ਦੇ ਵਿੱਚ ਰਸਗੁੱਲਾ, ਗੁਲਾਬ ਜਾਮਣ। ਬਸ ਮੈਂ ਖਾ ਲਿਆ ਪਹਿਲਾਂ। ਸ਼ਾਬਾ, ਖਿੱਚ ਕੇ ਰੱਖੋ ਕੰਮ ਨੂੰ।
ਆ ਕੰਨ ਖਾਓ ਮੇਰੇ ਵੀਰਿਓ।
ਲੋ ਜੀ, ਮੈਂ ਜਿੱਤ ਚੁੱਕਿਆ ਸੀ ਤੇ ਹੁਣ ਮਠਿਆਈ ਖਾਣ ਲੱਗਿਆ।
ਐਸਪੀ ਯਾਰ ਦੀਪ ਨੇ ਕਮਾਲ ਕਰਤੀ ਅੱਜ, ਸਵਾਲ ਲਿਆ ਤਾਂ ਐਸਪੀ ਤੇ ਦੀਪ ਨੇ ਅੱਜ।
ਭਾਜੀ ਅੱਜ ਉਨਾਹਠ ਗਿਆਰਾਂ ਤੋਂ ਉਨਾਹਠ ਬਾਰਾਂ ਬਣਾਇਆ ਸੀ।
ਸਵਾਲ ਲਿਆ ਤਾਂ ਬਿਸ਼ੂ ਨੇ ਬਿਸ਼ੂ।
ਬਾਈ ਜੀ ਲਾਈਨ 'ਚ, ਲਾਈਨ 'ਚ ਕਹਿੰਦੇ ਸਾਡੇ ਬੰਦੇ ਕਿੱਥੇ ਮਿਲਣਗੇ? ਲੰਗਰ 'ਚ ਜੀ, ਲੰਗਰਾਂ 'ਚ।
ਭਾਜੀ ਉਹ ਲੈਣ ਲੱਗੀ, ਉਹਨੇ ਰੋਲਾ ਬਹੁਤ ਪਾਣਾ। ਮੈਨੂੰ ਵੀ ਨਹੀਂ ਲਾਈਨ 'ਚ ਲੱਗਣ ਦਿੱਤਾ, ਅੱਗੇ ਵਧਣ ਦਿੱਤਾ।
ਆਹ ਦੇਖੋ, ਸਹੀ ਆ, ਸਹੀ ਆ ਬਾਈ। ਦੂਸਰਾ ਨਾਲ ਆਓ, ਪਹਿਲਾਂ ਪਹਿਲੀ ਵਾਰ ਲੈਣੇ ਹਜੇ ਤੁਸੀਂ ਦੂਸਰਾ ਜਾਈ ਜਾਂਦੇ। ਦੋਵਾਂ ਕੱਢ ਲੈ ਇੱਕ। ਇਹ ਸੇਵਾਦਾਰ ਇੱਧਰ ਸਾਡੇ ਚਮਚੇ ਉਹ
ਪਲੇਟ ਚਾਹੀਦੀ ਚਮਚੇ ਤੇ ਵਾਧੂ ਕੰਮ ਤੇ।
ਉਹ ਦੋ ਨੇ।
ਮਨ ਤਾਂ ਰੱਖ ਦੇ ਇੱਕ।
ਲੋ ਜੀ, ਲੋ ਜੀ, ਲੋ ਜੀ, ਲੋ ਜੀ।
ਹਾਂ, ਸ਼ਾਬਾਸ਼ ਸ਼ਾਬਾਸ਼। ਲੋ ਜੀ, ਗਰਮਾ ਗਰਮ ਲੰਗਰ ਚੱਲ ਰਿਹਾ। ਲੋ ਜੀ, ਲੰਗਰ ਦੀ ਵਾਰੀ ਆ ਚੁੱਕੀ ਹੈ ਹੁਣ। ਮੁੰਡੇ ਸੇਵਾ ਕਰ ਰਹੇ ਲੰਗਰ ਦੀ ਇੱਧਰ। ਵਧੀਆ ਐਨ ਪੂਰਾ ਗੱਲਬਾਤ ਇੱਕ ਨੰਬਰ। ਤੇ ਹੁਣ ਸਾਡੀ ਟੀਮ ਦਾ ਹੰਬਾ ਤੁਹਾਨੂੰ ਆਹ ਕਰਿਓ ਮਾੜਾ ਜਿਹਾ ਮੂੰਹ ਘੁਮਾਇਓ ਇੱਧਰ ਨੂੰ। ਆਹ ਦੇਖੋ ਜੀ, ਇਹ ਵਿਆਹ ਵਾਲੇ ਮੁੰਡੇ, ਇਹ ਬਰਾਤੇ ਆਏ ਆ ਇਹ। ਲੋ ਜੀ, tournament ਤੇ ਆਪਾਂ ਨੂੰ ਬੰਦੇ ਮਿਲਿਆ ਟਿਕਟੋਕਰ ਇੰਦਰ ਭਾਜੀ, ਤੇ ਬਹੁਤ ਵਧੀਆ ਇਨਸਾਨ ਆ, ਇਹਨਾਂ ਨੂੰ ਮਿਲੇ ਆ, ਬਹੁਤ ਵਧੀਆ ਯਾਨੀ ਕਿ ਵਧੀਆ ਲੱਗਿਆ।
ਤੁਹਾਨੂੰ ਮਿਲ ਕੇ ਭਾਜੀ ਵਧੀਆ ਲੱਗਾ।
ਹਾਂ, thank you ਵੀਰੇ, ਹੈ ਨਾ ਬਹੁਤ। ਤੇ ਨਾਲ ਅਸੀਂ ਚੌਲ ਖਾ ਰਹੇ ਹਾਂ, ਲੰਗਰ ਬਾਬਾ ਜੀ ਦਾ ਖਾ ਰਹੇ ਹਾਂ।
ਲੰਗਰ ਬਾਬੇ ਜੀ ਦਾ।
ਠੀਕ ਆ ਵੀਰੇ, thank you. ਲੋ ਜੀ, ਆਪਾਂ ਅੱਜ tournament 'ਚ ਸੈਮੀ ਫਾਈਨਲ ਮੈਚ ਹਾਰ ਗਏ। ਹੁਣ ਉੱਦਾਂ ਸ਼ਾਮ ਦਾ ਟਾਈਮ ਹੋ ਗਿਆ, ਵੇਲਾ ਹੋ ਗਿਆ, ਤੇ ਟੀਮ ਬਹੁਤ ਮਾਯੂਸ ਹੈ ਕਿਉਂਕਿ ਜਿੱਤਿਆ ਹੋਇਆ ਮੈਚ ਹਾਰੇ ਇੱਕ ਤਰ੍ਹਾਂ ਦਾ। ਚਲੋ ਖੈਰ, ਨੈਕਸਟ ਟਾਈਮ ਸਹੀ। ਤੇ ਹੁਣ ਕਰਦੇ ਹਾਂ ਸਮਾਨ ਸਮੂਨ ਇਕੱਠਾ ਤੇ ਚੱਲਦੇ ਆ ਘਰ ਨੂੰ, ਪੌਣੇ ਚੱਲੇ। ਸੜਕ ਉਹ ਤੰਗ ਵਧੀਆ ਹੈ ਨਾ, ਐਂ ਲੱਗਦਾ ਪੰਜਾਬ 'ਚ ਫਿਰਦੇ ਹੁੰਦੇ ਆ, ਖੇਤਾਂ ਵਾਲੀ ਰੋਡ ਲੱਗਦਾ ਨਾ ਪੂਰਾ।
ਹਾਂਜੀ ਹਾਂਜੀ।
ਪਰਮਿੰਦਰ ਜੀ ਦਾ ਇੰਜੀਨੀਅਰ ਹੁੰਦਾ ਹੈ।
ਹੈ?
ਨਹੀਂ ਨਹੀਂ, ਉਹ ਲੂਸਣ ਆ, ਲੂਸਣ ਜਾ।
ਹੈ? ਉਹ ਕੀ ਹੁੰਦਾ?
ਉਹਦੇ ਬਾਅਦ ਬਰਸੀਨ ਵਰਗਾ ਹੁੰਦਾ ਜੀ। ਫਾਈਨਲੀ ਘਰੇ ਪਹੁੰਚ ਚੁੱਕੇ ਆ। ਇੱਧਰ ਮਿਲੋ ਜੋਬਨ ਨੂੰ ਤੇ ਇੱਧਰ ਰਸਮ ਨੇ ਬੈਟ ਚੱਕ ਲਿਆ।
ਆ ਜਾਓ।
ਲੋ ਜੀ, ਰਸਮ ਖੇਲਣਾ, ਕ੍ਰਿਕਟ ਖੇਲਣਾ ਮੇਰੇ ਨਾਲ?
ਹਾਂਜੀ।
ਲੋ ਜੀ।
ਮੈਂ ਜਾਣਾ ਬਾਏ।
ਬਾਏ ਬਾਈ ਜੁਕਾਰੇ, ਬਾਈ ਜੁਕਾਰੇ ਜੋਬਨ ਆਂਕੇ ਤੂੰ।
ਪਾਪਾ, ਤੁਸੀਂ vinto ਕਦ ਹੋਊ?
Vinto prossimo anno, ਠੀਕ ਹੈ, ਦੋ ਹਜ਼ਾਰ ਛੱਬੀ ਚ। ਜੋਬਨ, ਤੂੰ vinto ਹੈ ਕਿ perso ਅੱਜ?
Vinto.
ਤੂੰ sempre vinto ਹੋਣਾ, ਤੂੰ perso ਹੁੰਦਾ ਹੀ ਨਹੀਂ ਹੈ। ਜੇ ਤੂੰ ਹਾਰ ਵੀ ਜਾਵੇਂ ਤਾਂ ਵੀ vinto ਆ ਤੂੰ, ਹਨਾ ਵੀ?
ਹਾਂਜੀ।
ਮੈਨੂੰ ਵੀ ਜਦੋਂ ਰਿਮੋਟ ਹੋਣਾ,
ਮਾ।
ਰਿਮੋਟ ਨਹੀਂ ਮਿਲ ਸਕਦਾ ਇੱਥੇ।